ਆਓ, ਕੀ ਹਾਲ ਚਾਲ ਨੇ? ਦੂਜਾ ਪਾਣੀ ਲਾਇਆ ਕਣਕ ਨੂੰ ਆਪਾਂ ਨੇ। ਇੱਕ ਚੂਹਿਆਂ ਦੀ ਬਹੁਤ ਵੱਡੀ ਸਮੱਸਿਆ ਜੀ। ਚੂਹਿਆਂ ਦੀ ਬਹੁਤ ਵੱਢੀ ਪਈ ਆ ਕਣਕ, ਪਤਾ ਨਹੀਂ ਤਾਂ ਪਾਣੀ ਲੇਟ ਹੋ ਗਿਆ ਮੀਂਹ ਜਿਹਾ ਕਰਕੇ, ਮੀਂਹ ਦੇਖੀ ਗਿਆ ਵੀ ਮੀਂਹ ਨਾ ਜ਼ਿਆਦਾ ਪੈ ਜੇ। ਚੂਹਿਆਂ ਨੇ ਬਹੁਤ ਨੁਕਸਾਨ ਕਰਿਆ। ਉੱਤੋਂ ਬਹੁਤ ਜ਼ਿਆਦਾ ਨਾਲੀ ਵੱਢੀ ਪਈ ਆ, ਡਰੇ ਲਾਏ ਪਏ ਨੇ। ਪਤਾ ਨਹੀਂ ਤਾਂ ਲਵੇ ਸਬਜ਼ੀ ਆ, ਉਹ ਮਟਰ ਨੇ ਲਵੇ, ਉਹ ਪਰਾਂ ਉਹ ਬਤੌਂ ਜਿਹੇ ਲਾਏ ਹੋਏ ਨੇ, ਉਹ ਪਰਾਂ ਪਰਾਂ ਜ਼ਿਆਦਾ ਨੁਕਸਾਨ ਆ। 2 ਕਿੱਲੇ 'ਚ ਉਹ 'ਚ ਬਹੁਤ ਜ਼ਿਆਦਾ ਨੁਕਸਾਨ ਕਰਿਆ ਪਿਆ ਚੂਹਿਆਂ ਦਾ। ਕਈ ਥਾਵਾਂ ਤਾਂ ਡਰੇ ਲਾਏ ਪਏ ਨੇ ਵੱਢ ਵੱਢ। ਇਹਦਾ ਕੋਈ ਹੱਲ ਹੈ ਵੀਰਾਂ ਨੂੰ ਆਪਾਂ ਨੂੰ ਪਤਾ ਹੋਊ, ਕਿਸਾਨ ਵੀਰਾਂ ਨੂੰ। ਉਧਰ ਨੇ ਹੁਣ ਗਿੱਲਾ, ਆਪਾਂ ਨਹੀਂ ਤੁਹਾਨੂੰ ਦਿਖਾ ਵੀ ਦਿੰਦੇ। ਬਹੁਤ ਜ਼ਿਆਦਾ ਜਾਣੀ ਨੁਕਸਾਨ ਕੰਜਰਦਿਆਂ ਨੇ ਕਰਤਾ। ਕਣਕਾਂ ਐਤਕੀਂ ਵਧੀਆ ਤੀ, ਗੁੱਲੀ ਡੰਡੇ ਦੀ ਸਪਰੇਅ ਕਰਤੀ ਤੀ, ਗੁੱਲੀ ਡੰਡਾ ਤਾਂ ਦਿੱਤਾ ਵਿੱਚ ਘਸੋ ਸਾਰਾ, ਤੁਹਾਨੂੰ ਦੀਂਹਦਾ ਨਹੀਂ ਹੋਣਾ ਭੋਰਾ ਵੀ। ਕਿਰਪਾ ਡਾਢੇ ਦੀ, ਪਰ ਚੂਹਿਆਂ ਨੇ ਬਹੁਤ ਹੈਰਾਨ ਕਰਿਆ। ਜੇ ਕੋਈ ਵੀਰ ਇਹਦਾ ਹੱਲ ਦੱਸ ਸਕਦਾ ਵੀ ਆਪਾਂ ਇਹਨੂੰ ਭਰ ਕੇ ਕਲੋਰੋ ਪਾ ਦਈਏ, ਜਿਵੇਂ ਹੁਣ ਆਪਾਂ ਪਾਣੀ ਲਾਇਆ ਹੋਇਆ, ਪਾਣੀ ਲਾਇਆ ਹੋਇਆ, ਹੁਣ ਜਦੋਂ ਕਿਆਰਾ ਭਰ ਗਿਆ ਫੁੱਲ, ਉਹਦੇ ਵਿੱਚ ਕਲੋਰੋ ਪਾ ਦਈਏ, ਮਰ ਜਾਣਗੇ ਇਹ, ਹੋ ਜੂ ਹੱਲ। ਵੀਰ ਬਣ ਕੇ ਦੱਸਿਓ ਜ਼ਰੂਰ, ਤੁਹਾਨੂੰ ਵੀ ਦਿਖਾ ਵੀ ਲਿਆਉਂਦੇ ਹਾਂ ਆਪਾਂ। ਆਪਾਂ ਉੱਧਰ ਦੀ ਚੱਲਦੇ ਹਾਂ, ਇੱਧਰ ਦੀ ਤਾਂ ਗਿੱਲਾ। ਕਣਕ ਸਾਲਿਆਂ ਨੇ ਨੁਕਸਾਨ ਹੀ ਬਹੁਤ ਕਰਤਾ, ਕਿਉਂਕਿ ਹੁਣ ਕਣਕ ਇੱਕ ਤਾਂ ਹੋਆ ਕਣਕ ਹੁਣ ਤਾਂ ਜਿਹੜਾ ਡਾਲ ਹੁਣ ਉਹਨੇ ਵੱਢਤਾ। ਗੇਟ ਲਾਏ ਵੇ, ਚੱਲਦੇ ਆਪਾਂ ਜੀ, ਆਪਾਂ ਗੇਟ ਬੰਦ ਕਰ ਦਈਏ। ਬੰਦ ਆ ਗੇਟ ਤਾਂ। ਚਲੋ ਇੱਧਰ ਆ। ਦਾ ਬਹੁਤ ਚੱਲਦੇ ਆਪਾਂ ਹੁਣ। ਸਾਡੀ ਤਾਂ ਸਲਾਹ ਵੀ ਉਹ ਕਰਕੇ ਕਲੋਰੋ ਪਾ ਦਿੰਦੇ ਹਾਂ, ਦੇਖੀ ਜਾਊ। ਹੋਰ ਕੀ ਹੱਲ ਹੋ ਸਕਦਾ ਇਹਦਾ? ਬਹੁਤ ਜ਼ਿਆਦਾ ਕਣਕ ਵੱਢਤੀ ਜੀ, ਪਤਾ ਨਹੀਂ ਤਾਂ ਪਾਣੀ ਲੇਟ ਹੋ ਗਿਆ। ਪਾਣੀ ਲੇਟ ਹੋਣ ਨਾਲ ਉਹ ਹੋ ਗਈ, ਉੱਤੋਂ ਵੱਢਤੀ ਸਾਲਿਆਂ ਨੇ ਬਹੁਤ ਜ਼ਿਆਦਾ।